ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂੰ ਪੁਲਿਸ ਨੇ ਰੇਡ ਕੀਤਾ ਉਹਦੀ ਸਖਤ ਸ਼ਬਦਾਂ ਚ ਨਿਖੇਧੀ ਕਰਦੀ ਹਾਂ ਯਾਦ ਰੱਖੇ ਕਿ ਆਪਾਂ ਆਪਣੇ ਸਭ ਦੇ ਪਰਿਵਾਰ ਨੇ ਅ ਬਿਕਰਮ ਮਜੀਠੀਆ ਦੀ ਜਿਹੜੀ ਵਾਈਫ ਆ ਉਹ ਪੰਜਾਬ ਦੀ ਇੱਕ ਚੁਣੀ ਹੋਈ ਐਮਐਲਏ ਆ ਉਹਦੇ ਜੋ ਛੋਟੇ-ਛੋਟੇ ਬੱਚੇ ਨੇ ਔਰ ਜੋ ਇਹ ਅ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ ਇਹ ਇਹਦਾ ਮਕਸਦ ਸਿਰਫ ਇੱਕ ਆ ਕਿ دہشت ਪਾਉਣੀ ਆ ਸਾਰੇ ਪੰਜਾਬ ਦੇ ਵਿੱਚ ਵਿਰੋਧੀਆਂ ਨੂੰ ਇੱਕ ਸੁਨੇਹਾ ਦੇਣਾ ਕਿ ਕਿਵੇਂ ਅਸੀਂ ਆਪਣੇ ਵਿਰੋਧੀਆਂ ਦੇ ਘਰਾਂ ਦੇ ਅੰਦਰ ਵੜ ਕੇ ਡਾਕਾ ਮਾਰ ਕੇ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਭੈ ਪੀਤ ਕਰਕੇ ਅਸੀਂ ਪੰਜਾਬ ਦੀ ਆਵਾਜ਼ ਬੰਦ ਕਰਾਉਣੀ ਜਾਣਦੇ ਹਾਂ ਇਹ ਕਰਤੂਤ ਹੈ ਭਗਵੰਤ ਮਾਨ ਦੇ ਔਰ ਇਹਦੇ ਪਿੱਛੇ ਅਰਵਿੰਦ ਕੇਜਰੀਵਾਲ ਦਾ ਬਹੁਤ ਵੱਡਾ ਹੱਥ ਹੈ ਇਹ ਉਹਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ ਔਰ ਮੈਂ बार-बार ਕਹਿ ਰਿਹਾ ਸੀਗਾ ਕਿ ਅੱਜ ਪੰਜਾਬ ਪੁਲਿਸ ਸਟੇਟ ਵਿੱਚ ਤਬਦੀਲ ਹੋ ਗਿਆ ਪੁਲਿਸ ਰਾਜ ਇੱਥੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਪੰਜਾਬ ਦੇ ਥਾਣਿਆਂ ਵਿੱਚ ਇਹ ਸਟਾਫਾਂ ਵਿੱਚ ਨੌਜਵਾਨਾਂ ਨੂੰ ਉਹਨਾਂ ਦੇ ਪ੍ਰਾਈਵੇਟ ਪਾਰਟਸ ਤੇ ਕਰੰਟ ਲਾ ਕੇ 3 ਡਿਗਰੀ ਟੌਰਚਰ ਕਰਕੇ ਮਾਰਿਆ ਜਾ ਰਿਹਾ ਵਾ ਲੇਕਿਨ ਸਰਕਾਰ ਦੇ ਉੱਤੇ ਕੋਈ ਜੂਨ ਨਹੀਂ ਸਰ ਕਰੇ ਔਰ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਵਿਜੀਲੈਂਸ ਦਾ ਛਾਪਾ ਹੈ ਇਹ ਅਗਰ ਵਿਜਿਲੈਂਸ ਜੇ ਤੁਸੀਂ ਵਿਕਸਿਤ ਦੇਸ਼ਾਂ ਵਿੱਚ ਜਾਓਗੇ ਜਾਂ ਇਵਨ ਆਪਣੇ ਦੇਸ਼ ਵਿੱਚ ਵੀ ਤੁਸੀਂ ਇਹ ਕਹਿਣਾ ਚਾਹੋਗੇ ਨਾ ਕਿ ਸਰੋਤਾਂ ਤੋਂ ਜ਼ਿਆਦਾ ਆਮਦਨ ਜਾਂ ਜਾਇਦਾਦ ਬਣਾਈ ਹੈ ਵਿਕਰਮਜੀਤ ਸਿੰਘ ਨੇ ਤੇ ਉਹਦੀ ਤੁਸੀਂ ਪੂਰੀ ਤਹਿਕੀਕਤ ਕਰੋ ਕੁਐਸਚਨਿੰਗ ਕਰੋ ਉਹਦੇ ਤੋਂ ਸਬੂਤ ਮੰਗੋ ਉਹਦੇ ਤੋਂ ਵੇਰਵਾ ਮੰਗੋ ਉਹਦੇ ਸਾਰੇ ਬੈਂਕ ਅਕਾਊਂਟ ਵੈਸੀ ਪੁਲਿਸ ਲੈ ਸਕਦੀ ਆ ਔਰ ਸਾਰਾ ਮਸਲਾ ਚੱਕ ਕੇ ਤੁਸੀਂ ਅਦਾਲਤ ਵਿੱਚ ਰੱਖ ਦਿਓ ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਦਾ ਜਿਹੜਾ ਡਿਸਪਰੋਪੋਰਸ਼ਨੇਟ ਐਸਿਡ ਦਾ ਕੇਸ ਸੀਗਾ ਉਹ ਸਾਰਾ ਚੱਕ ਕੇ ਸ਼ਾਇਦ ਮੁਹਾਲੀ ਦੀ ਅਦਾਲਤ ਵਿੱਚ ਰੱਖ ਦਿੱਤਾ ਸੀਗਾ ਅਦਾਲਤ ਦੀ ਮਰਜ਼ੀ ਆ ਉਹਨਾਂ ਨੂੰ ਤਲਬ ਕਰੇ ਉਹਨਾਂ ਨੂੰ ਜੇਲ੍ਹ ਭੇਜੇ ਲੇਕਿਨ ਜਿਹੜਾ ਇਹ ਪੁਲਿਸ ਦਾ ਇਸ ਤਰ੍ਹਾਂ ਨਾਲ ਕੰਧਾਂ ਟੱਪ ਕੇ 30-30 ਆਦਮੀਆਂ ਦੀ ਜਾ ਕੇ دہشت ਪਾਉਣਾ ਔਰ ਇਹਨਾਂ ਦੇ ਕੋਲ ਕੋਈ ਵਾਰੰਟ ਨਹੀਂਗਾ ਯਾਦ ਰਹਿ ਜਦੋਂ ਮੈਨੂੰ ਅਰੈਸਟ ਕੀਤਾ ਸੀ ਮੇਰੇ ਚੰਡੀਗੜ੍ਹ ਦੇ ਘਰੋਂ ਮੈਂ ਬਹੁਤ ਵਾਰ ਪੁੱਛਿਆ ਪੁਲਿਸ ਨੂੰ ਫਾਜ਼ਿਲਕਾ ਤੋਂ ਚਲ ਕੇ ਆਏ ਸੀਗੇ ਕੀ ਤੁਹਾਡੇ ਕੋਲ ਕੋਈ ਸਰਚ ਵਾਰੰਟ ਹੈ ਤੁਹਾਡੇ ਕੋਲ ਮੈਨੂੰ ਅਰੈਸਟ ਕਰਨ ਦਾ ਕੋਈ ਵਾਰੰਟ ਹੈ ਕੁਝ ਨਹੀਂ ਸੀਗਾ ਇਹ ਗੈਰਕਾਨੂੰਨੀ ਆ ਔਰ ਜੋ ਕੁਝ ਪਿਛਲੇ ਸਮੇਂ ਚ ਭਗਵੰਤ ਮਾਨ ਦੀ ਸਰਕਾਰ ਨੇ ਬਦਲਾਖੋਰੀ ਦੇ ਤਹਿਤ ਜਿੰਨੇ ਮੁਕਦਮੇ ਦਰਜ ਕੀਤੇ ਬਹੁਤੇ ਮੁਕਦਮੇ ਖਾਰਜਕ ਹੋ ਚੁੱਕੇ ਨੇ ਬਹੁਤੇ ਮੁਕਦਮੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਾਸ਼ ਕਰ ਚੁੱਕੇ ਨੇ ਜਿਹੜਾ ਮੇਰੇ ਤੇ ਡਰੱਗਸ ਦਾ ਇਹਨਾਂ ਨੇ ਝੂਠਾ ਮੁਕਦਮਾ ਬਣਾਇਆ ਸੀ 9 ਸਾਲ ਪੁਰਾਣਾ ਉਹਦੀ ਟ੍ਰਾਇਲ ਸਟੇ ਕੀਤੀ ਹੋਈ ਹੈ ਸੁਪਰੀਮ ਕੋਰਟ ਆਵੰਡਿਆ ਨੇ ਔਰ ਸੁਪਰੀਮ ਕੋਰਟ ਤੋਂ ਭੱਜਦੀ ਪੰਜਾਬ ਸਰਕਾਰ ਉੱਤੇ ਪੇਸ਼ ਨਹੀਂ ਹੋ ਰਹੀ ਹੁਣ ਛੁੱਟੀਆਂ ਤੋਂ ਬਾਅਦ ਉਹ ਕੇਸ ਲੱਗਿਆਗਾ ਲੇਕਿਨ ਮੈਂ ਸਮਝਦਾ ਕਿ ਬੜੇ ਅਫਸੋਸ ਦੀ ਗੱਲ ਆ ਬੜੇ ਭਗਵੰਤ ਮਾਨ ਲਈ ਬਹੁਤ ਇੱਕਾਇਰਤਾ ਦਾ ਕੰਮ ਹੈ ਕੋਈ ਦਲੇਰੀ ਨਹੀਂਗੀ ਤੁਸੀਂ ਪੰਜਾਬ ਦਾ ਅਧੀ ਪੁਲਿਸ ਦਾ ਤੇ ਅਮਲੇ ਦੇ ਸਹਾਰਾ ਲੈ ਕੇ ਤੇ ਆਪਣੀਆਂ ਵਿਰੋਧੀਆਂ ਦੇ ਉੱਤੇ ਹਮਲੇ ਕਰ ਰਹੇ ਮੈਂ ਪੁੱਛਣਾ ਚਾਹੁੰਦਾ ਕਿ केजरीवाल ਤੇ ਭਗਵੰਤ ਮਾਨ ਨੂੰ ਕਦੀ ਕਿਸੇ ਬੋਕਰ ਪਾਰਟੀ ਦੀ ਜਾਂਚ ਕਰਾਈ ਵਿਜੀਲੈਂਸ ਤੋਂ ਜਿਹੜੇ ਵੱਡੇ ਵੱਡੇ ਆਈਐਸ ਅਫਸਰ ਜਿਨ੍ਹਾਂ ਨੇ ਕਰੋੜਾਂ ਸੈਂਕੜੇ ਕਰੋੜਾ ਰੁਪਏ ਪੰਜਾਬ ਦੇ ਲੁੱਟਲੇ ਨੇ ਬਹੁਤ ਵੱਡੇ ਵੱਡੇ ਘਟਾਲੇ ਹੋ ਰਹੇ ਨੇ ਇੱਕ ਸਾਈਜ਼ ਦਾ ਘਟਾਲਾ ਹੋ ਰਿਹਾ ਪੰਜਾਬ ਦੇ ਵਿੱਚ ਜੀਐਸਟੀ ਦਾ ਘਟਾਲਾ ਹੋ ਰਿਹਾ ਦੇਖੋ ਆਈਐਸ ਅਫਸਰਾਂ ਦੇ ਪਰਿਵਾਰਾਂ ਨੇ ਇੱਕ ਜ਼ਮੀਨ ਐਕਵਾਇਰ ਹੋਣੀ ਸੀ ਮੁਹੱਲੇ ਦੇ ਵਿੱਚ ਬੜੀ ਇੰਪੋਰਟੈਂਟ ਕੀਮਤੀ ਉਹਦੇ ਚ ਫਰਜ਼ੀ ਅ ਅਮਰੂਦਾਂ ਦੇ ਬਾਗ ਦਿਖਾਏ ਸੀਗੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਬਿਜ਼ਨਸ ਨੇ ਤਹਿਕੀਕਾਤ ਵੀ ਕਰ ਲਈ ਸੀ ਮਸਲਾ ਵੀ ਸਾਰਾ ਇਕੱਠਾ ਕਰ ਲਿਆ ਲੇਕਿਨ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੋ ਇਹਦਾ ਮਤਲਬ ਪਖ ਕ ਪਖ ਪਖ ਪਾਤੀ ਕਾਰਵਾਈ ਪੰਜਾਬ ਦੀ ਪੁਲਿਸ ਦੀ ਵਿਜੀਲੈਂਸ ਦੀ ਭਗਵੰਤਮਾਨ ਦੀ ਸਰਕਾਰ ਦੀ ਹੋ ਰਹੀ ਆ ਔਰ ਕੇਜਰੀਵਾਲ ਆਪਾਂ ਸਾਰੇ ਜਾਣਦੇ ਕਿ ਵਿਕਰਮ ਮਜੀਠੀਆ ਇੱਕ ਵੋਕਲ ਕ੍ਰਿਟਿਕ ਆ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਕੋਈ ਮਤਭੇਦ ਹੋ ਸਕਦੇ ਆ ਆਇਡੀਓਲੋਜੀਕਲ ਡਿਫਰੈਂਸ ਪਰ ਮੈਂ ਇਹ ਸਮਝਦਾ ਕਿ ਅੱਜ ਕੱਲੇ ਮੈਨੂੰ ਨਹੀਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਮੋਰੇ ਆਣ ਕੇ ਵਿਕਰਮ ਮਜੀਠੀਏ ਦੇ ਹੋਏ ਇਸ ਬਦਲਾਖੋਰੀ ਦੇ ਜੋ ਉਹਨਾਂ ਨੇ ਰੇਡ ਕੀਤਾ ਵਾ ਗੈਰ ਕਾਨੂੰਨੀ ਕੀਤਾ ਵਾ ਔਰ ਉਹਦੇ ਤੇ ਦਹਿਸ਼ਤ ਪਾਉਣ ਦੇ ਨਜ਼ਰੀਏ ਨੇ ਕੀਤਾ ਉਹਦੇ ਬੱਚਿਆਂ ਤੇ ਉਹਦੀ ਉਹਦੀ ਘਰਵਾਲੀ ਨੂੰ ਪੈ ਪੀਤ ਕਰਨ ਦੇ ਨਜ਼ਰੀਏ ਨੇ ਕੀਤਾ ਇਹ ਸਾਰੇ ਆਗੂਆਂ ਨੂੰ ਆਣ ਕੇ ਉੱਥੇ ਮੋਰੇ ਕੰਡੈਮ ਕਰਨਾ ਚਾਹੀਦਾ ਨਿਖੇਦੀ ਕਰਨੀ ਚਾਹੀਦੀ ਆ ਔਰ ਕੱਥੇ ਹੋ ਕੇ ਇਸ ਜ਼ਾਲਮ ਸਰਕਾਰ ਦੀ ਇਸ ਪੁਲਿਸ ਰਾਜ ਦਾ ਇਸ ਪੁਲਿਸ ਸਟੇਟ ਦਾ ਦਬ ਕੇ ਵਿਰੋਧ ਕਰਨਾ ਚਾਹੀਦਾ ਕਿਉਂਕਿ ਅੱਜ ਵਿਕਰਮ ਜੀਠੀ ਨਾ ਹੋਇਆ ਵਾ ਕੱਲ ਨੂੰ ਕਿਸੇ ਹੋਰ ਨਾ ਹੋ ਸਕਦਾ ਕੱਲੇ ਆਗੂਆਂ ਦੀ ਗੱਲ ਨਹੀਂ ਥੱਲੇ ਜਨਤਾ ਨਾ ਹੋ ਸਕਦਾ ਵਾ ਔਰ ਇੱਕ ਛੋਟੀ ਜਿਹੀ ਇਲੈਕਸ਼ਨ ਕਹਾ ਦੀ ਜਿੱਤ ਲਈ ਹੈ ਪੁੱਤਰਗੇ ਨੇ ਫਿਰ ਔਰ ਜਿਹੜਾ ਅਸਲ ਮੰਡੇਟ ਸੀਗਾ ਉਹ ਲੋਕ ਸਭਾ ਦਾ ਸੀਗਾ 13 ਚੋਂ 10 ਸੀਟਾਂ ਹਾਰ ਕੇ ਕੋਈ ਸਬਕ ਨਹੀਂ ਸਿੱਖਿਆ ਆ ਤਾਂ ਜਿਹੜੀ ਲੁਧਿਆਣੇ ਦੀ ਇਲੈਕਸ਼ਨ ਜਿੱਤੀ ਆ ਆਪਾਂ ਸਾਰੇ ਜਾਣਦੇ ਕਿ ਇੱਕ ਜਮਨੀ ਚੋਣ ਸਰਕਾਰ ਵਾਸਤੇ ਸਾਰਾ ਅਮਲਾ ਪੈਸਾ ਆ ਜਿਹੜਾ ਕਹਿੰਦੇ ਯੁੱਧ ਨਸ਼ੇ ਵਿਰੁੱਧ ਫਰੋਡ ਸ਼ਰਾਬ ਔਰ ਪਤਾ ਨਹੀਂ ਕੀ ਰਾਸ਼ਨ ਤੇ ਕੱਪੜੇ ਵੰਡਦੇ ਸਾਰੇ ਤੁਸੀਂ ਸਾਰਿਆਂ ਨੇ ਫੜ ਲੇ ਗ੍ਰੋਸ ਮਿਸਯੂਜ਼ ਕਰਕੇ ਇੱਕ ਲੁਧਿਆਣਾ ਦੀ ਬਾਈ ਇਲੈਕਸ਼ਨ ਜਿਮਨੀ ਚੋਣ ਜਿੱਤ ਕੇ ਇਹ ਦੁਬਾਰਾ ਫਿਰ ਲੋਕਾਂ ਨੂੰ ਦਿਖਾਉਣੇ ਚਾਹੁੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਨੂੰ ਬੋਲਣ ਨਹੀਂ ਦੇਵਾਂਗੇ ਅੱਛਾ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹਉਣਾ ਕਿ ਇੱਕ ਪਾਸੇ ਤਾਂ ਤੂੰ ਵਿਕਰਮਜੀਠੇ ਤੋਂ ਮਾਫੀ ਮੰਗੀ ਹੋਈ ਐ ਜੇ ਤੂੰ ਐਡਾ ਹੀ ਦਲੇਰ ਸੀ ਕਿ ਜੇ ਵਿਕਰਮਜੀਠਿਆ ਐਡਾ ਹੀ ਵੱਡਾ ਗੁਨਾਹਗਾਰ ਸੀਗਾ ਤੇ ਫਿਰ ਉਸ ਡਿਫਰਮੇਸ਼ਨ ਕੇਸ ਵਿੱਚ ਕੇਜਰੀਵਾਲ ਨੇ ਵਿਕਰਮਜੀਠੇ ਤੋਂ ਮਾਫੀ ਕਿਉਂ ਮੰਗੀ ਐ ਇਹਦਾ ਮਤਲਬ ਆ ਕਿ ਹੁਣ ਪੁਲਿਸ ਦੇ ਰਾਹੀਂ ਆਪਣੀ ਜੋ ਨਫ਼ਰਤ ਇਹਨਾਂ ਦੇ ਮਨਾਂ ਦੇ ਵਿੱਚ ਹੈ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਕੱਢ ਰਹੇ ਨੇ ਔਰ ਜਦੋਂ ਭਾਜਪਾ ਦੀ ਸਰਕਾਰ ਇਹਨਾਂ ਨੂੰ ਉੱਥੇ ਦਿੱਲੀ ਫੜਦੀ ਆ ਈਡੀ ਤੇ ਸੀਬੀਆ ਇਹਨਾਂ ਦੇ ਜਾਂਚ ਕਰਦੀ ਹਾਲਾਂਕਿ ਇਹਨਾਂ ਦੇ ਘੁਟਾਲੇ ਬਹੁਤ ਵੱਡੇ ਨੇ ਇਹਨਾਂ ਚਲੋ ਵਿਕਰਮਜੀਤਿਆ ਆ ਪੰਜਾਬ ਦੇ ਤਾਂ ਕੁਝ ਲੱਖਾਂ ਦੇ ਆ ਕੁਝ 1 2 4 ਕਰੋੜ ਰੁਪਏ ਦਾ ਕੱਢਣ ਕੀ ਗੱਲਾਂ ਉੱਥੇ 2 2000 ਕਰੋੜ ਰੁਪਏ ਦੇ ਘੁਟਾਲੇ ਨੇ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਜਿੱਦੇ ਚ ਇਹਨਾਂ ਨੇ ਫਿਰ ਅੰਦਰ ਜਾਣਾ ਜਿਲ੍ਹਿਆਂ ਚ ਔਰ ਇਹਨਾਂ ਦੀ ਜਮਾਨਤਾਂ 1.5 1.5 ਸਾਲ ਸਸੋਡਿਆ ਤੇ ਸਤਿੰਦਰ ਜੈਨ ਤੇ ਇਵਨ ਅਰਵਿੰਦ ਕੇਜਰੀਵਾਲ ਲੰਬਾ ਸਮਾਂ ਜੇਲ੍ਹ ਚ ਰਹੇ ਸੁਪਰੀਮ ਕੋਰਟ ਤੋਂ ਜ਼ਮਾਨਤਾ ਹੋਈ ਇਹਦਾ ਮਤਲਬ ਕੁਝ ਤਾਂ ਉਹਨਾਂ ਘੁਟਾਲਿਆਂ ਦੇ ਵਿੱਚ ਹੋਊਗਾ ਜਿਹੜਾ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾ ਹੋਈਆਂ ਲੇਕਿਨ ਉਹਨੂੰ ਬਦਲਾਖੂਰੀ ਕਹਿੰਦੇ ਨੇ ਔਰ ਆਪਣੇ ਆਪ ਨੂੰ ਫਿਰ ਹਕ ਥਾਪੜ ਥਾਪੜ ਕੇ ਕਹੀ ਜਾਂਦੇ ਸੀ ਕੱਟੜ ਇਮਾਨਦਾਰ ਸਾਰੇ ਦੇਸ਼ ਵਿੱਚ ਇਹਨਾਂ ਦਾ ਪਰਦਾ ਫਾਸ਼ ਹੋ ਚੁੱਕਾ ਦਿੱਲੀ ਦੀ ਇਲੈਕਸ਼ਨ ਲੋਕਾਂ ਨੇ ਉਥੋਂ ਹਰਾ ਚੁੱਕੇ ਨੇ ਕੇਜਰੀਵਾਲ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ ਸਸੋਡਿਆ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ ਨੇ ਲੇਕਿਨ ਕੋਈ ਇਸ ਗੱਲ ਦਾ ਅਹਿਸਾਸ ਨਹੀਂਗਾ ਉੱਥੇ ਕਹਿੰਦੇ ਬਦਲਾਖੋਰੀ ਕਰ ਰਹੀ ਬੀਜੇਪੀ ਤੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਦੇ ਆਖੇ ਪੁਲਿਸ ਤੇ ਆਪਣੇ ਵਿਰੋਧੀਆਂ ਤੇ ਚਾਹੇ ਕੋਈ ਆ ਚਾਹੇ ਉਹ ਖੈਰਾ ਆਵਾ ਚਾਹੇ ਉਹ ਬਾਜਵਾ ਦੇਖੋ ਲੀਡਰ ਆਫ ਆਪੋਜੀਸ਼ਨ ਦੇ ਖਿਲਾਫ ਸਿਰਫ ਬੋਲਣ ਤੇ ਇੱਕ ਮੁਕਦਮਾ ਦਰਜ ਕਰਕੇ ਉਹਨੂੰ ਸੱਦਿਆ ਜਾ ਰਿਹਾ ਵਾ ਚਾਹੇ ਉਹ ਹੁਣ ਵਿਕਰਮ ਮਜੀਠੀਏ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਆ ਇੱਥੇ ਕਹਿੰਦੇ ਬਦ ਇੱਥੇ ਕਹਿੰਦੇ ਇਹ ਬੇਈਮਾਨ ਲੋਕ ਨੇ ਇੱਥੇ ਦੋਗਲੀ ਨੀਤੀ ਹੋ ਗਈ ਨਾ ਉੱਥੇ ਬੀਜੇਪੀ ਜਦੋਂ ਇਹਨਾਂ ਨੂੰ ਫੜਦੀ ਆ ਵੱਡੇ ਵੱਡੇ ਘਟਾਲਿਆਂ 'ਚ ਕਹਿੰਦੇ ਹਮ ਕਟੜ ਇਮਾਨਦਾਰ ਆ ਹਮਾਰੇ ਸਾਥ ਬਦਲਾਖੋਰੀ ਕਰ ਰਹੀ ਬੀਜੇਪੀ ਤੇ ਪੰਜਾਬ ਦੇ ਵਿੱਚ ਕਹਿੰਦੇ ਆ ਕਿ ਅਸੀਂ ਜਿਹੜੇ ਵਿਰੋਧੀਆਂ ਨੂੰ ਬਿਜ਼ਨਸ ਤੇ ਪੁਲਿਸ ਦੇ ਰਾਹੀਂ ਗ੍ਰਿਫਤਾਰ ਕਰ ਰਹੇ ਆ ਇਹ ਸਾਰੇ ਬੇਈਮਾਨ ਲੋਕ ਨੇ ਮਤਲਬ ਕੱਲੇ ਤੁਸੀਂ ਸਾਫ਼ ਸੁਥਰੇ ਦੁੱਧ ਤੋਤੇ ਰਹੇ ਕਦੀ ਘਟਾਰੂ ਚੱਕ ਦੇ ਖਿਲਾਫ ਕੋਈ ਐਕਸ਼ਨ ਲਿਆ ਵਾ ਉਹਦੀ ਪੂਰੀ ਵੈਰੀਫਾਈਡ ਵੀਡੀਓ ਗਵਰਨਰ ਪੰਜਾਬ ਨੇ ਫੋਰੈਂਸਿਕ ਲੈਬ ਤੋਂ ਤੁਹਾਡੇ ਕੋਲ ਪਈ ਆ ਆਉਣ ਵਾਲੇ ਸਮੇਂ ਸਰਕਾਰਾਂ ਸਾਰੇ ਮੁਕਦਮੇ ਖੋਲਣ ਗਿਆ ਕਦੀ ਸਰਾਰੀ ਦੇ ਖਿਲਾਫ ਐਕਸ਼ਨ ਲਿਆ ਕਦੀ ਸਰਬਜੀਤ ਕੌਰ ਮਾਨੂੰ ਕੋ ਦੇ ਖਿਲਾਫ ਐਕਸ਼ਨ ਆ ਜਿਹਨੇ ਐਨ ਆਰ ਆਈ ਦੀ ਕੋਠੀ ਨਜਾਇਜ਼ ਕਬਜ਼ਾ ਕੀਤਾ ਸੀ ਕਦੀ ਲਾਲਜੀਤ ਭੁੱਲਰ ਦੇ ਬਾਰੇ ਜਿਸ ਨੇ ਹੁਣ ਇੱਕ ਬਹੁਤ ਅੱਛਾ ਐਨ ਆਰ ਆਈ ਪਰਿਵਾਰ ਉਹਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਉਹ ਵਿਚਾਰੀ ਠੋਕਰਾਂ ਖਾਂਦੀ ਫਿਰਦੀ ਇੱਕ ਔਰਤ ਬਾਹਰੋਂ ਆਣ ਕੇ ਸ਼ਾਇਦ ਕੈਨੇਡਾ ਤੋਂ ਆ ਕੇ ਇੱਥੇ ਜਾਂ ਅਮਰੀਕਾ ਤੋਂ ਆਣ ਕੇ ਇੱਥੇ ਲੜ ਰਹੀ ਹੈ ਵਿਚਾਰੀ ਕਦੀ ਲਾਲਜੀਤ ਭੁੱਲਰ ਦੇ ਖਿਲਾਫ ਕੋਈ ਵਿਜੀਲੈਂਸ ਨੇ ਜਾਂਚ ਕੀਤੀ ਜਾਂ ਤੁਹਾਡੇ ਐਮ ਐਲ ਏ